ਆਪਦੇ, ਠੀਕ ਆ।
ਨਵੀਆਂ ਚੀਜ਼ਾਂ ਵੀ ਤੁਸੀਂ ਅੱਖ ਬੰਦ ਕਰਕੇ ਲੈ ਨਹੀਂ ਸਕਦੇ।
ਨਵੀਆਂ ਚੀਜ਼ਾਂ ਵੀ ਦੇਖ ਲਓ, ਲੈ ਨਹੀਂ ਸਕਦੇ। ਜਿਹਨੇ ਚੀਜ਼ ਬਈ ਲੈਣੀ ਹੁੰਦੀ ਹੈ ਨਾ, ਤੁਰ ਫਿਰ ਕੇ ਲਿਆ ਕਰੋ। ਹਾਂ ਵੀ ਮਿੱਤਰੋ, ਦੇਖਣ ਆਏ ਸੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਅਸੀਂ ਆਏ ਆ ਧੂਰੀ।
ਕਮਾਲਪੁਰੇ ਵਾਲੇ ਭਰਾ ਨੇ ਲੈਣਾ।
ਹਾਂ ਬਾਈ, ਕਿਵੇਂ ਲੱਗਦਾ ਦੇਖ ਚਲਾ ਚਲੂ ਇਹਨੂੰ ਫਿਰ, ਕੀ ਕਹਿੰਦੇ ਬਲੌਕਰ ਨੂੰ?
ਅਸੀਂ ਤਾਂ ਬਲੌਕਰ ਨੂੰ ਨਾਲ, ਗੁਰਪ੍ਰੀਤ ਸਿੰਘ ਨੂੰ ਨਾਲ ਲੈ ਕੇ ਆਏ ਆ। ਇਹ ਸਾਡਾ ਭਰਾ, ਚ ਕੈਮਰਾ ਇੱਧਰ ਕਰ ਹੁਣ, ਚੇਂਜ ਨਾ ਕਰ।
ਇੱਧਰ ਹੀ ਇੱਧਰ ਹੀ ਇੱਧਰ ਹੀ ਇੱਧਰ ਹੀ ਆ
ਇਹ ਸਾਡਾ ਭਰਾ, ਇਹਨੂੰ ਨਾਲ ਲੈ ਕੇ ਆਏ। ਅੱਜ ਇਹਨੇ ਸਾਨੂੰ ਟਰੈਕਟਰ ਦਵਾਉਣਾ, ਅੱਜ ਅਸੀਂ ਲੈ ਕੇ ਮੁੜਨਾ।
ਦਬਾਉਣਾ, ਲੈ ਕੇ ਹੀ ਮੁੜਨਾ ਅੱਜ ਅਸੀਂ ਜੌਂਡੀਅਰ ਜੌਂਡੀਅਰ ਲੈ ਕੇ ਮੁੜਨਾ।
ਚੱਲ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਬਾਅਦ ਚ ਕਰਾਂਗੇ।
ਬਾਅਦ ਚ ਕਰਾਂ, ਪਹਿਲਾਂ ਦੇਖ ਲਈਏ ਮਿੱਤਰੋ। ਇਹ ਹੈਗਾ ਸੀ ਆਰ ਡੀ, ਇਹ ਚੁਰੰਜਾ ਜ਼ੀਰੋ ਪੋਲੋ ਵਾਲੇ ਟਾਇਰ ਆ ਗਿਆ ਮਿੱਤਰੋ, ਪਲੇਟਾਂ ਘੁਮਾ ਕੇ ਪਾਈਆਂ ਵਾ, ਡਬਲ ਡਿਸਟ੍ਰੀਬਿਊਟਰ ਆ।
ਆਹ ਆ ਗਈ ਉਹ ਜਿਹੜੀ ਤੈਨੂੰ ਕਹਿੰਦੇ ਸੀ।
ਬਾਕੀ ਦੇਖ ਲਿਓ ਉੱਪਰ ਬਹਿ ਕੇ ਇਹਦੇ ਕਿਵੇਂ ਕੀ ਸਿਸਟਮ ਆ।
ਹੁਣ ਮਾੜਾ ਜਿਹਾ ਵਿਊ ਲੈ ਲੈ ਲੋਕਾਂ ਤੋਂ, ਕਰੀ ਕੈਮਰਾ ਇੱਧਰ ਨੂੰ ਮਾੜਾ ਜਿਹਾ।
ਹਾਂਜੀ
ਵੀਰੇ ਸਾਰੇ ਜਾਣੇ ਵਿਊ ਦਿਓ, ਆਪਾਂ ਫੋਰ ਬਾਈ ਚ ਲਈਏ ਕਿ ਟੂ ਚ ਲਈਏ, ਇਹ ਦੱਸੋ ਅੱਜ ਦਾ ਸਮਾਂ ਕੀ ਆ।
ਹਾਂ, ਦੱਸੋ ਮਾੜਾ ਕਮੈਂਟ ਕਰਕੇ ਕਿ ਫੋਰ ਬਾਈ ਫੋਰ ਲਈਏ ਕਿ ਫੋਰ ਬਾਈ ਟੂ ਲਈਏ। ਠੀਕ ਆ, ਟੌਪ ਮਾਡਲ ਐਲ ਈ ਡੀ ਲਾਈਟਾਂ 'ਚ। ਚੱਕੋ ਜੀ ਮਿੱਤਰੋ, ਹੋ ਗਿਆ ਸਟਾਰਟ, ਲੈ ਚੱਲੋ ਫਿਰ। ਹਾਂਜੀ ਮਿੱਤਰੋ, ਪਹਿਲਾਂ ਆਪਾਂ ਗਏ ਸੀ ਧੂਰੀ ਜੌਂਡੀਅਰ ਦੇਖਣ, ਤੇ ਧੂਰੀ ਆਪਾਂ ਥੋੜਾ ਸੈੱਟ ਜਿਹਾ ਨਹੀਂ ਲੱਗਿਆ, ਤੇ ਹੁਣ ਆਪਾਂ ਚੱਲੇ ਆ ਬਰਨਾਲੇ ਦੇਖਣ ਟਰੈਕਟਰ। ਉੱਥੇ ਦੇਖਦੇ ਆ ਜਾ ਕੇ, ਰੇਟ ਰੂਟ ਦਾ ਫਰਕ ਆ ਨਾ। ਪਹਿਲਾਂ ਜਗਰਾਉਂ ਦੇਖਿਆ ਸੀ, ਉੱਥੇ ਉਹ ਧੂਰੀ ਦਾ ਫਰਕ ਪੈ ਗਿਆ, ਧੂਰੀਓਂ ਬਰਨਾਲੇ ਦੇਖਦੇ ਆ। ਚਲੋ ਕਹਿੰਦੇ ਸੰਦ ਲੈਣਾ ਹੋਵੇ ਤੁਰ ਫਿਰ ਕੇ ਲੈਣਾ ਚਾਹੀਦਾ, ਤੇ ਆਪਾਂ ਦੇਖਦੇ ਆ ਫਿਰ ਤੁਰ ਫਿਰ। ਹਾਂ ਵੀ ਮਿੱਤਰੋ, ਹੁਣ ਆ ਗਿਆ ਬਰਨਾਲੇ ਏਜੰਸੀ, ਇੱਥੇ ਦੇਖਦੇ ਆ ਗੱਲਬਾਤ ਕਿਵੇਂ ਆ। ਫਰਕ ਹੀ ਬਹੁਤ ਲੱਗ ਜਾਂਦਾ ਟਰੈਕਟਰਾਂ 'ਚ ਯਾਰ। ਧਰੌਣ ਪਾਉਣ ਲੱਗਿਆ ਤੇਲ, ਇੱਥੇ ਗੱਲ ਫੇਰ ਬਰਨਾਲੇ ਬਣੀ ਨੀ, ਹੁਣ ਧੂਰੀ ਜਾ ਕੇ ਹੀ ਕਰਦਾ ਫੇਰ ਯਾਰ, ਗੱਲ ਆਪਣੀ ਧੂਰੀ ਬਣਨੀ ਜਾ ਕੇ।
ਬਾਰਾਂ ਸੌ
ਪਤਾ ਲੱਗਿਆ ਪਹਿਲਾਂ ਤਾਂ ਧੂਰੀ ਦਾ ਇਰਾਦਾ ਬਣ ਗਿਆ ਸੀ, ਹੁਣ ਇਹ ਚੱਕਰ ਹੋਰ ਪੈ ਗਿਆ, ਬੰਦਾ ਕਹਿੰਦਾ ਮੋਗੇ ਜਾ ਕੇ ਆਓ ਯਾਰ ਤੁਸੀਂ, ਤੇ ਹੁਣ ਅਸੀਂ ਚੱਲੇ ਮੋਗੇ।
ਹੁਣ ਕਹਿੰਦੇ
ਮੋਗੇ ਏਜੰਸੀ, ਮੋਗੇ ਟਰੈਕਟਰ ਦਾ ਸਾਡਾ ਫਾਈਨਲ ਆ ਵੀ ਕਿੱਥੋਂ ਲੈਣਾ, ਸਾਨੂੰ ਉਹ ਸਾਰੀ ਚੀਜ਼ ਨੌਲੇਜ ਲੈ ਲਈ ਅਸੀਂ ਹਨਾ।
ਵੀਰੇ ਮੋਗੇ ਨੂੰ ਚੱਲੇ ਆ, ਟਰੈਕਟਰ ਤਾਂ ਆਪਣਾ ਫਾਈਨਲ ਆ, ਕੈਸ਼ ਆਪਾਂ ਚੱਕਿਆ ਹੋਇਆ।
ਬਸ ਅਸੀਂ ਮੋਗੇ ਵਾ ਇੱਕ ਬੰਦੇ ਦਾ ਢਵਾਕ ਕੱਢਣਾ, ਤੇ ਕਈ ਚੀਜ਼ਾਂ ਦੋ ਚਾਰ ਆ ਜਿਹੜੀਆਂ ਉਹ ਦੇਖਣੀਆਂ ਜਾ ਕੇ ਅਸੀਂ ਬਸ।
ਹਾਂ, ਦੋ ਚਾਰ ਚੀਜ਼ਾਂ। ਬਾਕੀ ਪਤਾ ਕੀ ਗੱਲ ਹੁੰਦੀ ਆ ਵੀਰੇ ਕਿ ਇਹ ਜਿਹੜੀ ਜਦੋਂ ਤੁਸੀਂ ਪੈਸਾ ਖਰਚਣਾ, ਕਦੇ ਵੀ ਕਿਸੇ ਤੇ ਵਿਸ਼ਵਾਸ ਨਾ ਕਰੋ, ਕਿਸੇ ਰਿਸ਼ਤੇਦਾਰ ਤੇ ਨਾ ਕਰੋ।
ਹਾਂ ਹਾਂ ਹਾਂ, ਸੋਚ ਸਮਝ ਕੇ
ਹਰੇਕ ਦੀ ਵਿੱਚ ਟੋਪੀ ਹੁੰਦੀ ਆ, ਕਿਸੇ ਦੀ ਥੋੜੀ ਹੁੰਦੀ ਆ, ਕਿਸੇ ਦੀ ਬਾਹਲੀ ਹੁੰਦੀ ਆ।
ਆਪਾਂ ਸੋਚ ਸਮਝ ਕੇ ਚੀਜ਼ ਲੈਣੀ ਚਾਹੀਦੀ ਯਾਰ, ਲੈਣੀ ਆ।
ਹਾਂ, ਤੇ ਬਾਕੀ ਹੁਣ ਸਾਡਾ ਡਿਸੀਜਨ ਡਬਲ ਮਾਈਂਡਡ ਵੀ ਆ ਇੱਕ, ਵੀ ਆਪਾਂ ਫੋਰ ਬਾਈ ਫੋਰ ਲਈਏ ਕਿ ਆਪਾਂ ਟੂ ਚ ਲਈਏ।
ਹਾਂ ਹਾਂ,
ਤੁਸੀਂ ਸਾਨੂੰ ਇਹਦੇ ਬਾਰੇ ਜ਼ਰੂਰ ਦੱਸੋ।
ਦੱਸੋ ਕਮੈਂਟ ਕਰਕੇ।
ਅੱਜ ਦੀ ਘੜੀ ਜਿਹੜਾ ਟਾਈਮ ਆ ਉਹ ਫੋਰ ਬਾਈ ਫੋਰ ਦਾ ਹੀ ਆ ਵੀ।
ਇਹ ਬਲੌਗ ਅਸੀਂ ਸਵੇਰੇ ਪਾਣਾ, ਸਵੇਰੇ ਸਾਨੂੰ ਕਮੈਂਟ ਕਰਕੇ ਸਾਰੇ ਯਾਰ ਦੱਸ ਦਿਓ, ਤੇ ਕੱਲ ਨੂੰ ਹਾਂ ਲੈ ਕੇ
ਹਾਂ, ਬਲੌਗ ਵੀਰੇ ਸਵੇਰੇ ਪਾਵਾਂਗੇ, ਪਾਵਾਂਗੇ ਟਰੈਕਟਰ ਲੈ ਕੇ, ਹਾਰ ਚਾਬੀਆਂ ਫੜ ਕੇ ਜਦੋਂ ਅਸੀਂ ਲੈ ਕੇ ਆਉਣਾ।
ਨਹੀਂ ਉਹ ਪਾਵਾਂਗੇ। ਪਹਿਲਾਂ ਡਿਸੀਜਨ ਤੁਸੀਂ ਦੱਸ ਦਿਓ ਕਮੈਂਟਾਂ 'ਚ ਵੀ ਕਿਹੜਾ ਲਈਏ, ਤੁਹਾਡੇ ਡਿਸੀਜਨ ਤੇ ਹੀ ਲੈਣਾ ਟਰੈਕਟਰ, ਠੀਕ ਆ ਨਾ ਮਿੱਤਰੋ।
ਹਾਂ ਠੀਕ ਆ।
ਲੋ ਜੀ ਮਿੱਤਰੋ, ਚੜ੍ਹਦੀ ਮੋਗੇ ਵਾਲੇ ਪੁਲ ਤੇ ਗੱਡੀ, ਤੇ ਹੁਣ ਆਪਾਂ ਚੱਲਦੇ ਆ ਮੋਗੇ ਨੂੰ ਤੇ ਮੋਗੇ ਵਾਲੀ ਏਜੰਸੀ ਦੇਖਦੇ ਆ। ਏਜੰਸੀ ਵੀ ਬੰਦ ਹੋਣ ਵਾਲੀ ਹੈ, ਟਾਈਮ ਵੀ ਥੋੜਾ ਹੀ ਰਹਿੰਦਾ, ਖਿੱਚ ਕੇ ਚੱਲਾਂਗੇ ਕੋਈ ਨਾ ਥੋੜਾ ਜਿਹਾ। ਜੀ ਮਿੱਤਰ, ਹੁਣ ਆ ਗਏ ਅਸੀਂ ਮੋਗੇ।
ਲੈ ਵੀ ਮੋਗੇ ਆ ਗਏ।
ਮੋਗੇ ਆ ਗਏ, ਤੁਹਾਨੂੰ ਦਿਖਾ ਦਿੰਦੇ ਆ। ਇਹ ਆਹ ਦੇਖ ਲਓ, ਬੁੱਗੀਪੁਰਾ ਚੌਂਕ ਮੋਗਾ।
ਆਓ ਏਜੰਸੀ ਵਾਲਾ ਨੰਬਰ ਆ, ਨਾਮ ਆ, ਦੇਖ ਲਓ ਤੁਹਾਡੇ ਬਾਅਦ।
ਹਾਂ, ਮੋਗੇ ਆ ਗਏ।
ਉਹ ਜੌਂਡੀਅਰ ਲਿਖਿਆ ਵਾ, ਜੌਂਡੀਅਰ ਬੁੱਗੀਪੁਰੇ ਚੌਂਕ ਮੋਗਾ।
ਇਹ ਚੱਕਰ ਪਤਾ ਕੀ ਸੀ, ਸਾਨੂੰ ਸਾਨੂੰ ਬੰਦਾ ਕਹਿੰਦਾ ਵੀ ਜਿਹੜਾ ਚੁਰੰਜਾ ਜ਼ੀਰੋ ਪੰਜ ਆ ਉਹਦੇ ਆਉਂਦੇ ਆ ਚਾਰ ਡਿਸਟ੍ਰੀਬਿਊਟਰ, ਠੀਕ ਆ। ਅਸੀਂ ਤਾਂ ਇਹੀ ਸ਼ੱਕ ਕੱਢਣ ਆਏ ਸੀਗੇ, ਇਹਦੇ ਦੋ ਹੀ ਆਉਂਦੇ ਆ, ਫੋਰ ਬਾਈ ਫੋਰ ਦੇ ਚਾਰ ਆਉਂਦੇ। ਸਾਨੂੰ ਤਾਂ ਚਲੋ ਪਤਾ ਹੀ ਸਾਡੇ ਬੰਦੇ ਦੇ ਸ਼ੱਕ।
ਉਹ ਦਿਖਾ ਦੀ, ਉਹ ਮੋਗਾ ਲਿਖਿਆ।
ਹਾਂ, ਦਿਖਾਤਾ ਵੀਰਾਂ ਨੂੰ ਆਪਾਂ, ਉਹ ਵੇਖ ਲਓ ਜੌਂਡੀਅਰ ਬੁੱਗੀਪੁਰਾ ਚੌਂਕ ਤੇ ਤਰਵੰਜਾ ਦਾ ਦੇਖਣਾ ਜਿੱਥੇ ਖੜਾ ਨਹੀਂਗਾ। ਤੇ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ ਏ ਦੇਖ ਲਓ, ਅਪੋਲੋ ਅਲਟਰਾ ਟਾਇਰ ਆ ਇਹਦੇ।
ਹਾਂ, ਇਹਨੂੰ ਗੱਲ ਕਰਦਾ ਵੀ ਇੱਥੇ ਖੜੇ ਆ।
ਲਓ ਵੀ ਮਿੱਤਰੋ, ਘੁੰਮ ਘੁਮਾ ਲਏ ਸਾਰੇ ਕਿਤੇ, ਮੋਗੇ ਵੀ ਆਏ, ਤੇ ਹੁਣ ਅਸੀਂ ਪਹੁੰਚਣਾ ਹੈ ਜਗਰਾਉਂ।
ਜਗਰਾਉਂ ਪਹੁੰਚਣ ਵਾਲੇ ਆ।
ਤੇ ਜਗਰਾਉਂ ਤੋਂ ਬਾਅਦ ਅਸੀਂ ਜਾਵਾਂ ਘਰੇ, ਤੇ ਸਵੇਰੇ ਦੇਖਦੇ ਹਾਂ ਸਾਜਰੇ ਫੇਰ ਕਿਸੇ ਪਾਸੇ ਨਿਕਲਾਂਗੇ ਏਜੰਸੀ ਚ ਨੂੰ।
ਹਾਂ,
ਸਵੇਰੇ ਨਵਾਂ ਸੱਪ ਕੱਢਾਂਗੇ, ਤੁਹਾਨੂੰ ਦਿਖਾਵਾਂਗੇ। ਫੇਰ ਹੁਣ ਡਨ ਦਾ ਸਾਨੂੰ ਪਤਾ ਕਿੱਥੇ ਕਰਨਾ, ਸਾਡਾ ਮਨ ਤਾਂ ਕਿਤੇ ਖੜ ਗਿਆ। ਉਹ ਕੋਈ ਨਾ, ਤੁਹਾਨੂੰ ਕੱਲ ਵਾਲੀ ਵੀਡੀਓ 'ਚ ਲੱਗ ਜੂਗਾ ਪਤਾ ਦੇਖ ਕੇ, ਫਿਰ ਕੱਲ ਨੂੰ ਸਵੇਰੇ ਜਾਵਾਂਗੇ। ਲੋ ਮਿੱਤਰੋ, ਘਰੋਂ ਤੁਰ ਪਏ ਸੀ ਤੇ ਆਪਾਂ ਪਹੁੰਚ ਗਏ ਰਾਏਕੋਟ। ਰਾਏਕੋਟ ਦੇ ਹਾਲ ਦੇਖ ਲਓ ਮਾੜੇ ਜਿਹੇ, ਮੀਂਹ ਪੈ ਕੇ ਹਟਿਆ ਅੱਜ ਸਵੇਰੇ। ਅੱਜ ਕਹਿੰਦੇ ਬਾਈ ਨੇ ਕੁੜਤਾ ਪਾ ਲਿਆ, ਕਿਸੇ ਗੱਲ ਕਰਕੇ ਹੀ ਪਾਇਆ ਅੱਜ। ਅੱਜ ਕਹਿੰਦਾ ਲੈ ਕੇ ਆਉਣਾ ਟਰੈਕਟਰ ਘਰੇ। ਕੱਲ ਗੇੜੇ ਗੂੜੇ ਵਾਹਵਾ ਕੱਢ ਲਏ, ਅੱਜ ਦੇਖਦੇ ਆ ਜਾ ਕੇ ਕੀ ਬਣਦਾ ਫਿਰ ਉੱਥੇ। ਬਈ ਮਿੱਤਰੋ, ਧੂਰੀ ਪਹੁੰਚਣ ਵਾਲੇ ਆ ਤੇ ਸੜਕ ਦਾ ਵੀ ਬੁਰਾ ਹਾਲ ਹੀ ਆ। ਇੱਧਰ ਦੇਖ ਲਓ, ਮਾਨ ਸਾਹਿਬ ਦੇ ਏਰੀਏ 'ਚ ਸੜਕ ਦਾ ਹਾਲ ਦੇਖ ਲਓ। ਅੱਜ ਮੁੰਡਾ ਕਹਿੰਦਾ ਜੌਂਡੀਅਰ ਹੀ ਲੈ ਕੇ ਆਉਣਾ ਅੱਜ ਘਰੇ, ਡੈਕ ਵੀ ਲਵਾਉਣਾ ਹੈ ਨਾ ਨਾਲ, ਛਤਰੀ ਛਤਰੀ ਝੋਨੇ ਝਾਨੇ ਵੀ ਪੱਕ ਗਏ, ਕਣਕ ਬੀਜਾਂਗੇ ਫਿਰ ਜੌਂਡੀਅਰ ਵਾਲੀ ਯਾਰ।
ਡੈਕ ਵੀ ਲਵਾਉਣਾ, ਹੁੱਡ ਵਾਲੀ ਛਤਰੀ। ਹਾਂ,
ਲੋ ਜੀ ਮਿੱਤਰੋ, ਪਹੁੰਚ ਗਏ ਧੂਰੀ ਫੇਰ ਜ਼ਿਮੀਦਾਰ ਆਟੋਸ। ਆਜੋ ਫਿਰ ਅੱਜ ਕਰਦੇ ਆਂ ਡੀਲ, ਅੱਜ ਫਾਈਨਲ ਹੀ ਕਰਕੇ ਜਾਣਾ ਇੱਥੇ ਇਹਨਾਂ ਕੋਲੇ। ਆਜੋ ਸੰਗ ਤੇ। ਹਾਂਜੀ ਮਿੱਤਰੋ, ਹੈਗਾ ਇਕਵੰਜਾ ਜ਼ੀਰੋ ਪੰਜ ਆ ਪੰਜਾਹ ਪੰਤਾਲੀ ਤੇ ਆ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ। ਇਹ ਆ ਮਿੱਤਰੋ ਸੀ ਆਰ ਡੀ ਇੰਜਣ ਇਹਨਾਂ ਦੇ। ਆਹ ਆ ਗਿਆ ਪੰਪ ਟਰਬੋ ਦਾ, ਉੱਤੋਂ ਦ੍ਰਿਸ਼ ਇਹਦਾ ਦੇਖੋ, ਇੰਟਰਕੂਲਰ ਆ ਗਿਆ ਇਹਦਾ।
ਉਹ ਵੀ ਹੈਗੀ ਹੈ।
ਇਹਦਾ ਯਾਰ ਜਮਦੂਦ ਦਾ ਝੋਟਾ ਹੀ ਆ ਟਰੈਕਟਰ ਕਾਹਦਾ
ਦੇਖੋ ਮਿੱਤਰੋ, ਕੱਟ ਪੀਸ ਫਿਰ ਚੱਲਦਾ ਆਹ ਪੈਸਟਨ ਚੱਲੀ ਜਾਂਦੇ ਆ, ਪੈਸਟਨ ਰਿੰਗ।
ਆਦੀ ਆ
ਠੀਕ ਆ,
ਕੀ ਹੁੰਦਾ ਦਿਖਾਇਆ ਕਰ
ਆਹ ਪੰਪ ਆ ਗਿਆ।
ਕਿਵੇਂ ਫਰਕ ਕਰਦਾ ਇਹ ਫੜ ਕੇ ਦੇਖਾਂਗੇ
ਹਾਂ ਹਾਂ ਪੈਣਗੇ, ਸਪੀਡ ਆ।
ਉਹਦਾ।
ਆਹ ਲੈਂਟ ਪੰਪ ਆ ਗਿਆ ਮਿੱਤਰੋ।
ਹਾਂ
ਠੀਕ ਆ, ਆਹ ਤੇਲ ਆਉਂਦਾ, ਆਲਟਰਨੇਟਰ ਵੀ ਘੁੰਮਦਾ ਨਾ, ਫਰਕ ਕਰਦਾ ਨਾ। ਸ਼ੋ ਚੱਕ ਲਓ ਉਹਦੀ ਮੜੀ ਜੀ, ਦੇਖ ਲਓ। ਚੱਕੀ ਬਈ, ਦੇਖੋ ਚੱਲਦਾ ਸਾਰਾ।
ਠੀਕ ਹੀ
ਆਹ
ਹਾਂ ਕਿੰਨੇ ਅੰਦਰ
ਪਿਸਟਨ ਵਰਕ ਕਰਦਾ, ਗੇਅਰ ਗੇਅਰ ਆ ਗਿਆ ਸਾਰਾ। ਗੇਅਰ ਆ ਨਿਆਟ ਲਾ ਕੇ ਖੜ ਗਿਆ, ਦੇਖ ਸਾਰਾ। ਆ ਬੈਗ ਪੈ ਗਿਆ, ਆ ਬੈਗ ਤੇ ਚੱਲ ਪਿਆ।
ਆਪਾਂ ਫੋੜ ਦੇ ਨਾ ਆਹ ਹਿੱਸਾ ਸਾਰਾ ਹੀ ਲਿਆ ਕੇ ਆਹ ਬਦਲ ਦਈਏ।
ਹਾਂ ਇੰਨਾ
ਇੰਨਾ ਇੰਨਾ ਤਾਂ ਨਹੀਂ ਖਾਸਾ ਬਦਲ ਹੋਊ।
ਨਹੀਂ ਬਈ, ਇੱਥੇ ਤੀਜਾ ਆ ਕਲੱਚ, ਇਹਦਾ ਕਲੱਚ ਪਲੇਟ ਆ ਗਿਆ। ਆ ਸਾਰਾ ਗੇਅਰ ਇੱਥੇ ਹੁੰਦਾ ਜੀ।
ਕੋਈ ਸਹਾਰਾ ਹਾਂ ਫੇਰ ਤਾਂ ਠੀਕ ਹੈ, ਠੀਕ ਹੈ।
ਹੂੰ
ਜੇ ਆਪਾਂ ਇੱਥੋਂ ਲੈ ਕੇ ਆ ਸਾਰਾ ਬਦਲ ਦਈਏ, ਬ੍ਰੇਕ ਵੀ ਦੂਜੇ ਆ ਜਾਣਗੇ। ਗੋਪੀ
ਪੈਸੇ ਵਾਲੇ ਲੱਗ ਜਾਂਦੇ ਆ। ਲਓ ਮਿੱਤਰੋ, ਚਾਹ ਚੂ ਪੀ ਲਓ ਤੇ ਫਿੱਟ ਹੋ ਜਾਓ, ਬਾਈ ਆਉਂਦਾ ਵਾ, ਘਰੋਂ ਤੁਰਿਆ ਸੀ ਮੈਂ। ਲਓ ਮਿੱਤਰੋ, ਟਰੈਕਟਰ ਹੋ ਗਿਆ ਡਨ ਬਾਈਆਂ ਕੋਲ, ਜ਼ਿਮੀਦਾਰ ਆਟੋਸ ਤੇ। ਮਿੱਤਰੋ, ਤਰਵੰਜਾ ਦਸ ਡਨ ਕਰ ਲਿਆ, ਫੋਰ ਬਾਈ ਫੋਰ ਦੇ ਦੇ ਪੈਸੇ। ਹਾਂ ਬਾਈ, ਵਧਾਈਆਂ ਹੋ ਗਈਆਂ ਫਿਰ ਅੱਜ।
ਹੋ ਗਿਆ, ਹੋ ਗਿਆ ਬਾਈ, ਹੋ
ਠੀਕ ਆ, ਤੁਰ ਫਿਰ ਕੇ ਟਰੈਕਟਰ ਤੇ ਅੱਜ ਡਨ ਕਰ ਹੀ ਦਿੱਤਾ।
ਆ ਏਜੰਸੀ ਚੋਂ ਲੈ ਲਿਆ।
ਹਾਂ, ਇੱਥੋਂ ਲੈਤਾ। ਲੋ ਜੀ ਮਿੱਤਰੋ, ਧੂਰੀ ਸ਼ਹਿਰ ਵਾਲਾ ਪੌਲਾ ਇਹ ਆ ਬਣਿਆ ਕਾਤਰੋ ਜੀ ਨੂੰ।
ਲੈ ਵੀ ਮਾਂ ਨਾ ਦੱਸ, ਖੁਸ਼ ਆ? ਟੂ ਵੀਲ ਮਿਲਦਾ ਸੀ, ਆਪਾਂ ਉਹਨੇ ਚ ਫੋਰ ਬਾਈ ਫੋਰ ਲੈ ਲਿਆ ਤਰਵੰਜਾ ਦਸ
ਮਿੱਤਰੋ, ਬਾਈ ਦਾ ਧੂਰੀ ਇਹ ਕੱਲ ਤੁਹਾਨੂੰ ਆ ਬਲੌਗ ਤੁਹਾਨੂੰ ਪਤਾ ਲੱਗ ਜਾਣਾ ਜੀ। ਤਿੰਨ ਏਜੰਸੀਆਂ ਘੁੰਮੀਆਂ, ਧੂਰੀ ਵਾਲੀ ਤੇ ਬਰਨਾਲੇ ਵਾਲੀ, ਰੈਕੋਰਡ ਵੀ ਹੈ ਨਾ, ਚਾਰ ਏਜੰਸੀਆਂ ਘੁੰਮ ਲਈਆਂ, ਰੈਕੋਰਡ, ਧੂਰੀ, ਬਰਨਾਲਾ, ਮੋਗਾ, ਜਗਰਾਉਂ।
ਰੈਕੋਰਡ ਵੀ।
ਤੇ ਯਾਰ ਸਾਨੂੰ ਰੇਟ ਦਾ ਫਰਕ ਇੰਨਾ ਕੁ ਲੱਗਿਆ ਨਾ, ਇਹ ਪੰਜਾਬ ਆ ਦੇਖ ਲਓ, ਇੱਕ ਚੀਜ਼ ਤੇ ਨਹੀਂ ਮਿਲਦਾ ਰੇਟ, ਅਲੱਗ-ਅਲੱਗ ਰੇਟ ਆ ਸਾਰੀਆਂ ਏਜੰਸੀਆਂ ਦੇ ਆਪਦੇ ਆਪਦੇ, ਠੀਕ ਆ।
ਨਵੀਆਂ ਚੀਜ਼ਾਂ ਵੀ ਤੁਸੀਂ ਅੱਖ ਬੰਦ ਕਰਕੇ ਲੈ ਨਹੀਂ ਸਕਦੇ।
ਨਵੀਆਂ ਚੀਜ਼ਾਂ ਵੀ ਦੇਖ ਲਓ, ਲੈ ਨਹੀਂ ਸਕਦੇ। ਜਿਹਨੇ ਚੀਜ਼ ਬਈ ਲੈਣੀ ਹੁੰਦੀ ਹੈ ਨਾ, ਤੁਰ ਫਿਰ ਕੇ ਲਿਆ ਕਰੋ, ਐਡਾ ਵੀ ਚੱਕਰ ਨਹੀਂ ਹੁੰਦਾ ਗਾ। ਹਜ਼ਾਰ ਪੰਦਰਾਂ ਸੌ ਦਾ ਤੇਲ ਮੱਚ ਜੂ, ਪਰ ਰੁਪਈਏ ਵੀ ਚਾਲੀ ਪੰਜਾਹ ਹਜ਼ਾਰ ਬਚ ਜਾਂਦਾ ਵਾ।
ਜਿਵੇਂ ਬਲੌਗ ਦੇ ਵਿੱਚ ਆਪਾਂ ਪਹਿਲਾਂ ਆਖਿਆ ਸੀ, ਕਿਸੇ ਤੇ ਵਿਸ਼ਵਾਸ ਨਾ ਕਰੋ, ਕਿਸੇ ਏਜੰਟ ਤੇ, ਕਿਸੇ ਤੇ।
ਹਾਂ, ਕਿਸੇ ਤੇ ਵਿਸ਼ਵਾਸ ਨਾ,
ਸਿਰਫ ਇੱਕ ਚੀਜ਼ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ, ਉਹ ਹੈਗਾ ਪ੍ਰਮਾਤਮਾ।
ਪਰਮਾਤਮਾ ਉਹ ਤੇ ਵਿਸ਼ਵਾਸ ਕਰੋ, ਸਹੀ ਗੱਲ ਆ।
ਹੋਰ ਕਿਸੇ ਤੇ ਨਾ ਕਰੋ, ਕੋਈ ਤੁਹਾਡਾ ਸਕਾ ਮਾਮਾ ਨਹੀਂ।
ਤੇ ਬਾਈ ਯਾਰ ਡੀਲ, ਬਾਈ ਦੀ ਡੀਲ ਇੰਨੀ ਕੁ ਵਧੀਆ ਲੱਗੀ ਨਾ ਧੂਰੀ ਵਾਲੇ ਦੀ, ਜਿਵੇਂ ਉਹਨੂੰ ਕਹਿਤਾ ਉਹਨੇ ਉਵੇਂ ਹੀ ਕਰ ਲਿਆ। ਤੇ ਮਿੱਤਰੋ ਆਪਾਂ ਲੈ ਲਿਆ ਤਰਵੰਜਾ ਦਸ ਫੋਰ ਬਾਈ ਫੋਰ ਡਰਾਈਵਰ, ਟਾਪ ਲਿੰਕ ਸਾਰਾ ਕੁਝ ਵਿੱਚ ਆ, ਸਾਰੀ ਅਸੈਸਰੀ ਉਹਦੇ ਵਿੱਚ ਆ, ਤੇ ਗੇਅਰ ਪ੍ਰੋ ਆ, ਤੇ ਪੱਚੀ ਪੱਚੀ ਸੌ ਕੁਆਂਟਲ ਉਹਦੀ ਲਿਫਟ ਕੰਪੈਸਿਟੀ ਆ, ਠੀਕ ਆ ਨਾ।
ਕਪੈਸਿਟੀ।
ਦੋ ਹਜ਼ਾਰ ਵਾਲ ਦੋ ਹਜ਼ਾਰ ਵੀ ਦੇਈ ਜਾਂਦੇ ਆ, ਅਲੱਗ ਅਲੱਗ ਯਾਰ ਸਾਰੀਆਂ ਏਜੰਸੀਆਂ ਅਲੱਗ ਅਲੱਗ ਆ। ਪਰ ਜਿਹਨੇ ਯਾਰ ਟਰੈਕਟਰ ਲੈਣਾ ਤੁਰ ਫਿਰ ਕੇ ਲਓ, ਅਸੀਂ ਨਹੀਂ ਕਹਿੰਦੇ ਵੀ ਧੂਰੀਓਂ ਲਓ ਜਾਂ ਕਿਤੋਂ ਹੋਰ ਲਓ, ਅਸੀਂ ਕਿਸੇ ਨੂੰ ਰੈਕਮੈਂਡ ਨਹੀਂ ਕਰਦੇ ਕਿਸੇ ਨੂੰ ਕਿੱਥੇ ਵਧੀਆ, ਕਿਸੇ ਦਾ ਕਿੱਥੇ ਰਿਲੇਸ਼ਨ ਆ, ਪਰ ਜਿਹਨੇ ਲੈਣਾ ਆਪਦਾ ਤੁਰ ਫਿਰ ਕੇ ਸੰਦ ਲਓ, ਅੱਖਾਂ ਮੀਚ ਕੇ ਤੇ ਵਿਸ਼ਵਾਸ ਨਾ ਕਰੋ।
ਰੇਟ ਰੇਟ ਹੀ ਬੋਲਣਾ ਬਾਕੀ।
ਤੇ ਮਿੱਤਰੋ ਸਾਨੂੰ ਬਾਈ ਦੀ ਡੀਲ ਇੰਨੀ ਕੁ ਵਧੀਆ ਲੱਗੀ ਨਾ ਵੀ ਸਿਰਾ ਕਰਾਤਾ ਧੂਰੀ ਵਾਲੇ ਬਾਈ ਨੇ, ਏਜੰਸੀ ਵਾਲੇ ਨੇ, ਤੇ ਰੇਟ ਵੀ ਸਾਰਿਆਂ ਨਾਲ ਯਾਰ ਇੰਨਾ ਕੁ ਫਰਕ ਲੱਗਿਆ। ਜਾਂ ਰੇਟ ਤਾਂ ਅਸੀਂ ਹੁਣ ਨਹੀਂ ਦੱਸ ਸਕਦੇ, ਜਿਹੜਾ ਅਸੀਂ ਰੇਟ ਅਸੀਂ ਲੈ ਜਾਂਦਾ ਉਹ ਤੁਹਾਡੀ ਆ ਭਗਾਈ ਕਰਨੀ ਪੈਣੀ ਆ ਤੁਹਾਨੂੰ, ਤੁਰਨਾ ਫਿਰਨਾ ਪੈਣਾ, ਮਿਹਨਤ ਕਰਨੀ ਪੈਣੀ ਆ, ਫੇਰ ਹੀ ਰੁਪਈਏ ਬਚਣੇ ਆ, ਠੀਕ ਆ।
ਮਿਹਨਤ ਕਰੋ,
ਪਰ ਰੇਟ ਸਾਨੂੰ ਬਹੁਤ ਘੈਂਟ ਦਿੱਤਾ ਬਾਈ ਨੇ, ਜਿਵੇਂ ਯਾਰ ਅਸੀਂ ਕਹਿ ਤਾ ਜਿੰਨੇ ਪੈਸੇ ਸਾਨੂੰ ਜਾਇਜ਼ ਲੱਗੇ ਸੀ ਉਹਨੇ ਦੇ ਤੇ, ਤੇ ਸਿਰਾ ਰੇਟ 'ਚ ਮਿਲ ਗਿਆ ਟਰੈਕਟਰ ਆਪਾਂ ਨੂੰ, ਠੀਕ ਆ ਨਾ। ਬਾਕੀ ਕੋਈ ਨਾ, ਜਿਹਨੇ ਰੇਟ ਪੁੱਛਣਾ ਸਾਨੂੰ ਪਰਸਨਲੀ ਫੋਨ ਕਰ ਲਿਓ, ਤੁਹਾਨੂੰ ਪਰਸਨਲੀ ਦੱਸਦਾ ਕਿ ਸਾਰਿਆਂ ਨੂੰ ਨਹੀਂ ਦੱਸਦੇ, ਕਿਉਂਕਿ ਏਜੰਸੀਆਂ ਦਾ ਅੱਡੋ ਅੱਡੀ ਆਪਦਾ ਹੁੰਦਾ ਨਾ ਸਿਸਟਮ ਸਾਰਿਆਂ ਦਾ, ਡੀਲਰਾਂ ਦਾ ਵੀ ਹੁੰਦਾ, ਡੀਲਰਸ਼ਿਪ ਵੀ ਹੁੰਦੀ, ਸਾਰਾ ਕੁਝ ਹੁੰਦਾ ਨਾ। ਤੇ ਚਲੋ ਕੋਈ ਨਾ, ਹਾਂ ਸਹੀ ਗੱਲ ਆ।
ਕਿਸੇ ਦੀ ਰੋਜੀ ਰੋਟੀ ਤੇ ਲੱਤ ਨਹੀਂ ਮਾਰ ਸਕਦੇ, ਬਹੁਤ ਜੁੜੀਆਂ।
ਹਾਂ ਇਹਦੇ ਨਾਲ ਦਾ ਲਿਆਂਦਾ, ਉਹਦੇ ਨਾਲ ਦਾ ਤਰਵੰਜਾ ਸੌ ਖੜਾ ਦੇਖਣਾ, ਦੇਖ ਲਓ ਖੜ ਕੇ ਹੁਣ।
ਪਰਮਾਤਮਾ ਸਭ ਨੂੰ ਰੋਜੀ ਦੇ। ਹਾਂ, ਦੇਖਿਆ ਸਾਡਾ ਉਹੀ ਦਿਨ ਦੇਖਿਆ ਆਪਾਂ ਜਿੱਦਾਂ ਤਰਵੰਜਾ ਦਾ ਹੀ ਦਿਖਾਇਆ ਆਪਾਂ।
ਹਾਂ
ਹੋਰ ਹੀ ਹੋਰ ਸੀ।
ਲੋ ਮਿੱਤਰੋ ਟਰੈਕਟਰ ਆਪਾਂ ਫਾਈਨਲ ਕਰ ਲਿਆ ਸੀਗਾ, ਤੇ ਮਿਲਣ ਆਪਾਂ ਨੂੰ ਜਗਰਾਉਂ ਵਾਲੀ ਏਜੰਸੀ ਚੋਂ ਹੀ ਆ, ਕਰਿਆ ਆਪਾਂ ਧੂਰੀ ਫਾਈਨਲ ਸੀ, ਤੇ ਹੁਣ ਆਪਾਂ ਇੱਥੇ ਟਰੈਕਟਰ ਦੇਖਣ ਆਏ ਆ।
ਮਿਲਣਾ ਆਪਾਂ
ਆਹ ਖੜੇ ਆ ਮੂਹਰੇ ਦੋ,
ਆਹੀ ਮਿਲਣਾ ਹੁਣ ਆਪਾਂ ਮੂਹਰੇ ਖੜਾ ਜਿਹੜਾ ਨੋ ਤਾਂ ਸਾਡਾ ਹਜੇ ਸੋਚਿਆ ਤਾਂ ਹੈ ਨਹੀਂ, ਜੇ ਹੋਈ ਕੋਈ ਗੱਲਬਾਤ ਆ।
ਇਹ ਲਿਆ ਮਿੱਤਰੋ ਤਰਵੰਜਾ ਦਸ, ਇਹ ਦੇਖਣਾ ਇਹ ਜਗਰਾਉਂ ਏਜੰਸੀ ਧੂਰੀ ਫਾਈਨਲ ਕਰ ਲਿਆ ਸੀਗਾ, ਕਰੋ ਚੈੱਕ ਫਿਰ।
ਉਹਦੇ ਸੀਗੀ ਧੁੱਪ ਵਾਲੀ।
ਠੀਕ ਹੈ ਜੀ।
ਨਹੀਂ ਆਪਣਾ ਸੋਨੀ ਤੁਹਾਡੇ ਨਾਲ ਹੀ ਨਿਬੜ ਜਾਣਾ ਸੀ।
ਨਹੀਂ ਦੇਖ ਲਓ ਫਿਰ ਮਿੱਤਰੋ ਸੀ ਆਰ ਡੀ ਤਰਵੰਜਾ ਦਸ ਇਹ ਲਿਆ ਬਾਈ ਨੇ, ਬੁੱਕ ਕਰਾਇਆ ਸੀ ਅੱਜ, ਤੇ ਬਹੁਤ ਤੁਰ ਫਿਰ ਕੇ ਧੱਕੇ ਖਾ ਕੇ ਬੁੱਕ ਕਰਾਇਆ। ਉਹ ਵੀ ਕਾਰਨ ਸੀ, ਤੁਸੀਂ ਬਲੌਗ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ।